ਪੰਜਾਬ 'ਚ ਪੈਟਰੋਲ ਪੰਪ ਤੇ ਹੋ ਗਈ ਵੱਡੀ ਵਾਰਦਾਤ। ਬੇਖੌਫ ਬਦਮਾਸ਼ਾਂ ਨੇ ਪੰਪ ਦੇ ਕਰਿੰਦੇ ਨੂੰ ਮਾਰ ਦਿੱਤੀਆਂ ਗੋਲੀਆਂ। ਕਤਲ ਕਰ ਪੈਸੇ ਲੁੱਟ ਹੋਏ ਫਰਾਰ। ਇਹਨਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਨਕਾਬਪੋਸ਼ ਮੋਟਰਸਾਈਕਲ ਸਵਾਰ ਇਹ ਬਦਮਾਸ਼ ਪੈਟਰੋਲ ਪੰਪ ਤੇ ਆਉਂਦੇ ਨੇ। ਪੰਪ ਤੇ ਆਏ ਇਹਨਾਂ ਮੁੰਡਿਆਂ ਨੂੰ ਦੇਖ ਪੰਪ ਦਾ ਕਰਿੰਦਾ ਮੋਟਰਸਾਈਕਲ 'ਚ ਤੇਲ ਪਾਉਣ ਲਈ ਅੱਗੇ ਵਧਦਾ ਹੈ। ਪੰਪ ਦਾ ਕਰਿੰਦਾ ਤੇਲ ਪਾਉਣਾ ਸ਼ੁਰੂ ਵੀ ਕਰ ਦਿੰਦਾ ਹੈ। ਇਸ ਬਦਮਾਸ਼ ਨੇ ਪੰਪ ਦੇ ਕਰਿੰਦੇ ਨੂੰ ਪੈਸੇ ਫੜਾਉਂਦਿਆਂ ਹੀ ਡੱਬ 'ਚੋਂ ਪਿਸਤੌਲ ਕੱਢ ਲਿਆ ਤੇ ਪਿਸਤੌਲ ਕੱਢ ਉਸਦੇ ਮੱਥੇ ਤੇ ਤਾਣ ਦਿੱਤਾ। ਜਿਉਂ ਹੀ ਇਸ ਵਾਰਦਾਤ ਦਾ ਪਤਾ ਪੰਪ ਦੇ ਕਰਿੰਦੇ ਦੇ ਦੂਜੇ ਸਾਥੀ ਨੂੰ ਲੱਗਦਾ ਤਾਂ ਭੱਜਿਆ ਭੱਜਿਆ ਪੰਪ ਦਾ ਕਰਿੰਦਾ ਬਾਹਰ ਆਉਂਦਾ ਹੈ, ਮੁਲਜ਼ਮਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੰਦਾ ਹੈ, ਜਿਸ ਤੋਂ ਬਾਅਦ ਇਹ ਲੁਟੇਰਾ ਵਿਰੋਧ ਕਰਨ ਵਾਲੇ ਨੌਜਵਾਨ ਨੂੰ ਪੈ ਜਾਂਦਾ ਹੈ, ਉਸ ਤੇ ਵੀ ਪਿਸਤੌਲ ਤਾਣ ਦਿੰਦਾ ਹੈ ਤੇ ਦੇਖਦੇ ਹੀ ਦੇਖਦੇ ਸਿੱਧਾ ਉਸ ਨੂੰ ਗੋਲੀ ਮਾਰ ਦਿੰਦਾ ਹੈ। ਗੋਲੀ ਵੱਜਣ ਕਾਰਨ ਪੰਪ ਦਾ ਕਰਿੰਦਾ ਲਹੂ ਲੁਹਾਨ ਹੋ ਥੱਲੇ ਡਿੱਗ ਜਾਂਦਾ ਹੈ। ਇਹ ਬਦਮਾਸ਼ ਉਹਨਾਂ ਕੋਲੋਂ ਚਾਰ ਹਜ਼ਾਰ ਰੁਪਏ ਲੁੱਟ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਜਾਣਕਾਰੀ ਮੁਤਾਬਕ ਗੋਲੀ ਲੱਗਣ ਕਾਰਨ ਪੰਪ ਦਾ ਕਰਿੰਦਾ ਗੰਭੀਰ ਜ਼ਖਮੀ ਹੋ ਗਿਆ ਸੀ, ਜਿਸ ਦੀ ਇਲਾਜ ਦੌਰਾਨ ਮੌਤ ਹੋ ਚੁੱਕੀ ਹੈ। ਕਤਲ ਦੀ ਇਹ ਖੌਫਨਾਕ ਵਾਰਦਾਤ ਕਪੂਰਥਲਾ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਖੀਰਾਵਾਲੀ ਪੈਟਰੋਲ ਪੰਪ ਤੇ ਇਹ ਵੱਡੀ ਵਾਰਦਾਤ ਹੋਈ ਹੈ। ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਸਹਿਮੇ ਲੋਕਾਂ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਸ਼ਰੇਆਮ ਹੋਈ ਇਸ ਵੱਡੀ ਵਾਰਦਾਤ ਤੋਂ ਬਾਅਦ ਇਲਾਕੇ ਦੀ ਪੁਲਿਸ ਨੂੰ ਭਾਜੜਾਂ ਪੈ ਚੁੱਕੀਆਂ ਨੇ। ਜਾਣਕਾਰੀ ਮੁਤਾਬਕ ਪੁਲਿਸ ਵੱਲੋਂ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਵੱਖ-ਵੱਖ ਟੀਮਾਂ ਬਣਾ ਬਦਮਾਸ਼ਾਂ ਨੂੰ ਕਾਬੂ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਕਤਲ ਦੀਆਂ ਇਹ ਸੀਸੀਟੀਵੀ ਤਸਵੀਰਾਂ ਹੋਸ਼ ਉਡਾ ਦੇਣ ਵਾਲੀਆਂ ਨੇ। ਹਰ ਕੋਈ ਵਾਰਦਾਤ ਨੂੰ ਲੈ ਕੇ ਸਹਿਮਿਆ ਹੋਇਆ ਹੈ। ਹਰ ਕਿਸੇ ਵੱਲੋਂ ਇਹਨਾਂ ਕਾਤਲਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਆਖਰ ਕਦੋਂ ਤੱਕ ਪੁਲਿਸ ਇਹਨਾਂ ਕਾਤਲਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਮਾਮਲੇ 'ਚ ਜਾਂਚ ਤੋਂ ਬਾਅਦ ਕੀ ਖੁਲਾਸੇ ਕਰਦੀ ਹੈ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।